ਕਿ ਬਾਜਵਾ ਸਾਹਿਬ ਨੇ ਕਿਹਾ ਸਾਡੀ ਤਿਆਰੀ ਹੈ ਨਹੀਂ, ਸਾਨੂੰ ਵਕਤ ਚਾਹੀਦਾ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਬੇਅਦਬੀਆਂ ਦੇ ਮੁੱਦੇ ਤੇ ਸਾਡੇ ਚੀਫ ਮਿਨਿਸਟਰ ਨੂੰ ਥੋੜ੍ਹੀ ਜਿਹੀ ਗੰਭੀਰਤਾ ਵਿਖਾਉਣੀ। ਉਹਨਾਂ ਦੇ ਪਾਰਟੀ ਦੇ ਪ੍ਰਧਾਨ ਵੀ ਸਾਡੀ ਮੀਟਿੰਗ ਵਿੱਚ ਸ਼ਾਮਲ ਸਨ। ਦੇਖੋ ਤੇ ਇਹੋ ਜਿਹੇ ਜਵਾਬ ਹੈ ਨੇ, ਜਿੱਦਣ ਅਸੀਂ ਤੁਹਾਨੂੰ ਸਵਾਲ ਪੁੱਛ ਲਿਆ ਉਦੋਂ ਤੁਸੀਂ ਪਾਣੀਓ ਪਾਣੀ ਹੋ ਗਏ। ਤੋ ਇਸ ਗੱਲ ਕਾਰਨ ਸਾਰਿਆਂ ਨਾਲ ਸਪੀਕਰ ਸਾਹਿਬ ਨੇ ਮੀਟਿੰਗ ਕੀਤੀ, ਸਾਰੀ ਆਪੋਜੀਸ਼ਨ ਪਾਰਟੀਆਂ ਨਾਲ ਇਹ ਗੱਲ ਕਹੀ ਕਿ ਅਸੀਂ ਚਾਹਾਂਗੇ ਕਿ ਚੰਗੇ ਮਾਹੌਲ ਦੇ ਵਿੱਚ ਬੇਅਦਬੀਆਂ ਦਾ, ਕਿਉਂਕਿ ਬਹੁਤ ਸੈਂਸਿਟਿਵ ਮੁੱਦਾ ਹੈ, ਕਿ ਸੰਜੀਦਾ ਉੱਥੇ ਬਹਿਸ ਹੋਣੀ ਚਾਹੀਦੀ। ਅਸੀਂ ਪ੍ਰੋਮਿਸ ਕੀਤਾ ਕਿ ਸੰਜੀਦਾ ਬਹਿਸ ਹੋਏਗੀ, ਪਰ ਸਪੀਕਰ ਸਾਹਿਬ ਜਿਹੜਾ ਐਡਵਾਂਸ ਡਰਾਫਟ ਸਾਨੂੰ ਤੁਸੀਂ ਆਪੋਜੀਸ਼ਨ ਪਾਰਟੀਆਂ ਨੂੰ ਜਾਂ ਮੈਂਬਰਸ ਨੂੰ ਦੇਣਾ ਹੁੰਦਾ, ਤੁਸੀਂ ਐਡਵਾਂਸ ਡਰਾਫਟ ਹੀ ਕੋਈ ਨਹੀਂ ਦਿੱਤਾ। ਪੰਦਰਾਂ ਮਿੰਟ ਪਹਿਲੇ ਇੱਕ ਕਾਗਜ਼ ਤੁਸੀਂ ਸਾਨੂੰ ਦੇ ਦਿੰਦੇ ਹੋ, ਉਸ ਐਡਵਾਂਸ ਮੈਨੂੰ ਦੱਸੋ ਪੰਦਰਾਂ ਮਿੰਟ ਦੇ ਵਿੱਚ ਕੋਈ ਐਸੀ ਕੰਪਿਊਟਰ ਹੈ ਜੀ ਜਿਹੜੇ ਕੋਈ ਬਟਨ ਨੱਪੀਏ ਤੇ ਉਹਦਾ ਉਸੇ ਟਾਈਮ? ਇਹ ਟੈਕਨੀਕਲ ਮੈਟਰਸ ਨੇ, ਲੀਗਲ ਮੈਟਰਸ ਨੇ, ਇਹਦੇ ਵਿੱਚ ਨਵੇਂ ਜਿਹੜੀ ਭਾਰਤੀ ਨਿਆਂ ਸੰਹਿਤਾ ਜਿਹੜਾ ਉਹਦੇ ਕਾਨੂੰਨ ਇਹਦੇ ਵਿੱਚ ਲਾਗੂ ਹੁੰਦੇ ਨੇ, ਤੇ ਅਸੀਂ ਸਟੱਡੀ ਕਰਨਾ ਹੁੰਦਾ ਅੰਦਰ। ਇਸ ਗੱਲ ਦੀ ਫਿਰ ਸਾਰਿਆਂ ਦੇ ਵਿੱਚ ਇਹ ਗੱਲ ਮੁੱਕੀ ਕਿ ਠੀਕ ਹੈ, ਅੱਜ ਅਸੀਂ ਇਹਨੂੰ ਇੰਟਰੋਡਿਊਸ ਕਰਵਾ ਦਾਂਗੇ ਗਵਰਨਮੈਂਟ ਵੱਲੋਂ, ਬਟ ਬਹਿਸ ਕੱਲ੍ਹ ਸਵੇਰੇ ਦੇ ਉੱਤੇ ਸ਼ੁਰੂ ਹੋਏਗੀ। ਅਸੀਂ ਸਾਰੇ ਇਸ ਗੱਲ ਨੂੰ ਐਕਸੈਪਟ ਕਰਕੇ ਆ ਗਏ। ਮੈਨੂੰ ਪਤਾ ਲੱਗਾ ਹੁਣ ਥੋੜ੍ਹੀ ਦੇਰ ਪਹਿਲੇ ਭਗਵੰਤ ਮਾਨ ਜੀ ਇੱਥੇ ਕਹਿ ਕੇ ਗਏ ਨੇ ਕਿ ਬਾਜਵਾ ਸਾਹਿਬ ਨੇ ਕਿਹਾ ਸਾਡੀ ਤਿਆਰੀ ਹੈ ਨਹੀਂ, ਸਾਨੂੰ ਵਕਤ ਚਾਹੀਦਾ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਬੇਅਦਬੀਆਂ ਦੇ ਮੁੱਦੇ ਤੇ ਸਾਡੇ ਚੀਫ ਮਿਨਿਸਟਰ ਨੂੰ ਥੋੜ੍ਹੀ ਜਿਹੀ ਗੰਭੀਰਤਾ ਵਿਖਾਉਣੀ। ਉਹਨਾਂ ਦੇ ਪਾਰਟੀ ਦੇ ਪ੍ਰਧਾਨ ਵੀ ਸਾਡੀ ਮੀਟਿੰਗ ਵਿੱਚ ਸ਼ਾਮਲ ਸਨ, ਉਹ ਵੀ ਚਾਹੁੰਦੇ ਸੀ ਅਮਨ ਅਰੋੜਾ ਜੀ ਕਿ ਸੰਜੀਦਗੀ ਦੇ ਨਾਲ ਇੱਥੇ ਬਹਿਸ ਹੋਣੀ ਚਾਹੀਦੀ। ਅਸੀਂ ਵੀ ਚਾਹੁੰਦੇ ਕੋਈ ਗੁਨੇਗਾਰ ਕਿਸੇ ਵੀ ਧਾਰਮਿਕ ਗ੍ਰੰਥ ਨੂੰ ਜੇ ਬੇਅਦਬੀ ਕਰਦਾ, ਉਹ ਸਜ਼ਾ ਤੋਂ ਬਿਨਾਂ ਜਾਣਾ ਨਹੀਂ ਚਾਹੀਦਾ। ਬਾਕੀ ਸਾਰੀ ਚਰਚਾ ਸਵੇਰੇ ਰੱਖਾਂਗੇ। ਅਸੀਂ ਤਿਆਰ ਬਰ ਤਿਆਰ ਸੀ, ਅਸੀਂ ਚਾਹੁੰਦੇ ਸੀ ਸੰਜੀਦਾ ਮਾਹੌਲ 'ਚ। ਮੈਂ ਇਹੀ ਗੱਲ ਕਹੀ ਸੀ ਭਗਵੰਤ ਮਾਨ ਜੀ ਨੂੰ, ਮਾਨ ਸਾਹਿਬ ਸਾਡੇ ਕੋਲ ਤੇ ਇਹੋ ਜਿਹੇ ਜਵਾਬ ਹੈ ਨੇ, ਜਿੱਦਣ ਅਸੀਂ ਤੁਹਾਨੂੰ ਸਵਾਲ ਪੁੱਛ ਲਿਆ ਉਦੋਂ ਤੁਸੀਂ ਪਾਣੀਓ ਪਾਣੀ ਹੋ ਗਏ। ਤੋ ਇਸ ਗੱਲ ਕਾਰਨ ਇਹਦੇ ਵਿੱਚ ਬੈਟਰਮੈਂਟ ਇਹੀ ਹੈ। ਤੋ ਸਪੀਕਰ ਸਾਹਿਬ ਨੇ ਅਲਟੀਮੇਟਲੀ ਸੋਚ ਵਿਚਾਰ ਕੇ sense of the house, majority ਭਾਵੇਂ ਇਹਨਾਂ ਕੋਲ ਹੈ, ਬਟ ਸਾਰੀਆਂ ਪੋਲੀਟੀਕਲ ਜਮਾਤਾਂ ਚਾਹੁੰਦੀਆਂ ਸੀ ਕਿ ਕੱਲ੍ਹ ਚਰਚਾ ਹੋਵੇ, ਸਾਨੂੰ ਟਾਈਮ ਮਿਲੇ, ਅਸੀਂ ਸਟੱਡੀ ਕਰ ਸਕੀਏ, ਅਸੀਂ ਸਾਥੀਆਂ ਦੀ ਰਾਏ ਲੈ ਸਕੀਏ। ਅਸੀਂ ਇਹਨਾਂ ਮੁੱਦਿਆਂ ਤੇ ਬੈਟਰਮੈਂਟ ਆਫ Punjab ਵਾਸਤੇ, ਸੋ that ਇਸ ਕਿਸਮ ਦੇ ਇਨਸੀਡੈਂਟ ਮਿਨੀਮਾਈਜ਼ ਹੋ ਸਕੇ, ਲੋਕਾਂ ਨੂੰ ਡਰ ਹੋਏ, ਲੋਕਾਂ ਨੂੰ ਖੌਫ ਹੋਏ ਬੇਅਦਬੀ ਦਾ। ਅਸੀਂ ਕੱਲ੍ਹ ਇਹਦੇ ਤੇ ਬਹਿਸ ਕਰਾਂਗੇ। ਇਹਦੇ ਨਾਲ ਨਾਲ ਸਾਨੂੰ ਹੈਰਾਨੀ ਇਸ ਗੱਲ ਦੀ ਹੋਈ, ਅਫਸੋਸ ਵੀ ਬੜਾ ਹੋਇਆ ਕਿ ਸੰਧਵਾਂ ਸਾਹਿਬ, ਤੁਸੀਂ ਸਾਨੂੰ ਪ੍ਰੋਮਿਸ ਕੀਤਾ ਲਾਅ ਐਂਡ ਆਰਡਰ ਦੀ ਜਿਹੜੀ ਗੰਭੀਰ ਮਸਲਾ ਹੈ, ਉਹਦੇ ਤੇ ਚਰਚਾ ਕਰਾਂਗੇ। ਅੱਜ ਤੁਸੀਂ ਵੇਖੋ, ਜਿਹੜਾ ਸਾਡੇ ਸਾਹਮਣੇ ਇਹਨਾਂ ਨੇ ਸਾਰਾ ਅੱਜ ਦਾ ਜਿਹੜਾ ਇਹਨਾਂ ਨੇ ਸਾਹਮਣੇ ਰੱਖਿਆ ਬਿਜ਼ਨਸ, ਉਹਦੇ ਵਿੱਚ ਲਾਅ ਐਂਡ ਆਰਡਰ ਦਾ ਉਹਦੇ ਤੇ ਬਹਿਸ ਕਰਨ ਦਾ ਕੋਈ ਟਾਈਮ ਹੀ ਹੈ, ਲੈਂਡ ਪੂਲਿੰਗ ਤੇ ਕੋਈ ਨਹੀਂ।